ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ। ਤਾਂ ਕੱਲ ਪੰਜਾਬ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਜਲੰਧਰ ਵਿੱਚ ਵੀ ਲੋਕ ਲੋਹੜੀ ਦਾ ਤਿਉਹਾਰ ਧੂਮ-ਧਾਮ ਦੇ ਨਾਲ ਮਨਾ ਰਹੇ ਸੀ ਕਿ ਇਸ ਮੌਕੇ ਹੜਕੰਪ ਮਚ ਜਾਂਦਾ ਹੈ। ਜਲੰਧਰ ਦਿਹਾਤੀ ਏਰੀਆ ਦੇ ਵਿੱਚ ਉਸ ਦੌਰਾਨ ਹੜਕੰਪ ਮਚ ਜਾਂਦਾ ਹੈ ਜਦੋਂ ਸਕੂਲ ਦੇ ਮੈਦਾਨ 'ਚੋਂ ਇੱਕ ਗ੍ਰਨੇਡ ਮਿਲਦਾ ਹੈ। ਤਾਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਤੇ ਪੂਰੇ ਪੰਜਾਬ ਭਰ ਦੇ ਵਿੱਚ ਕੱਲ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ ਕਿ ਇਸ ਦੌਰਾਨ ਹਾਹਾਕਾਰ ਮਚ ਜਾਂਦੀ ਆ। ਆਦਮਪੁਰ ਦੇ ਪਥਿਆਣਾ ਪਿੰਡ ਦੇ ਲੋਕਾਂ ਦੇ ਵਿੱਚ ਉਸ ਦੌਰਾਨ ਹਾਹਾਕਾਰ ਮਚਦੀ ਆ ਜਦੋਂ ਏਅਰ ਫੋਰਸ ਦੇ ਨੇੜੇ ਸਕੂਲ ਦੇ ਮੈਦਾਨ ਵਿੱਚੋਂ ਇੱਕ ਗ੍ਰਨੇਡ ਮਿਲਦਾ ਹੈ। ਇਸ ਦੌਰਾਨ ਲੋਕਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਨਾਲ ਹੀ ਪੁਲਿਸ ਦੇ ਵੱਲੋਂ ਬੰਬ ਸਕੁਏਡ ਟੀਮ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ ਤੇ ਪੂਰੇ ਹੀ ਇਲਾਕੇ ਨੂੰ ਸੀਲ ਕਰ ਦਿੱਤਾ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਤੁਰੰਤ ਤਲਾਸ਼ੀ ਅਭਿਆਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਵੱਡੀ ਖਬਰ ਆ ਕਿਉਂਕਿ ਪਹਿਲੇ ਵੀ ਪੰਜਾਬ ਦੇ ਵਿੱਚ ਕਈ ਬੰਬ ਧਮਾਕੇ ਹੋ ਚੁੱਕੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ। ਤਾਂ ਕੱਲ ਜਦੋਂ ਜਲੰਧਰ ਦਿਹਾਤੀ ਏਰੀਏ ਦੇ ਵਿੱਚ ਲੋਕ ਲੋਹੜੀ ਮਨਾ ਰਹੇ ਸੀ, ਇਸ ਦੌਰਾਨ ਲੋਕਾਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ ਜਦੋਂ ਇੱਕ ਸਕੂਲ ਦੇ ਮੈਦਾਨ 'ਚੋਂ ਗ੍ਰਨੇਡ ਮਿਲਦਾ ਹੈ। ਫੋਨ ਲਾਈਨ ਤੇ ਸਾਡੇ ਸਹਿਯੋਗੀ ਸੁਰਿੰਦਰ ਸਾਡੇ ਨਾਲ ਜੁੜ ਗਏ ਨੇ। ਸੁਰਿੰਦਰ, ਕੀ ਇਹ ਪੂਰਾ ਮਾਮਲਾ ਹੈ? ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ?
ਬਿਲਕੁਲ ਅਮਾਨਤ, ਜਿੱਦਾਂ ਕਿ ਕੱਲ ਲੋਹੜੀ ਦਾ ਤਿਉਹਾਰ ਸੀ ਤਾਂ ਬੀਤੀ ਰਾਤ ਜਿਹੜਾ ਏਅਰ ਬੇਸ ਹੈਗਾ ਆਦਮਪੁਰ ਦਾ, ਉਹਦੇ ਲਾਗੇ 1.5 ਕਿਲੋਮੀਟਰ ਦੂਰੀ ਤੇ ਸਕੂਲ ਸੀਗਾ। ਸਕੂਲ ਦੇ ਮੈਦਾਨ ਦੇ ਵਿੱਚੋਂ ਇਹ ਗ੍ਰਨੇਡ ਜਿਹੜਾ ਹੈਗਾ ਉਹ ਮਿਲਿਆ ਸੀਗਾ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਆ, ਉਹਨਾਂ ਵੱਲੋਂ ਜਾਂਚ ਕੀਤੀ ਗਈ ਆ।
ਜੀ
ਇਸ ਬਾਬਤ ਜਿਹੜੇ ਹਰਕਮਲਪ੍ਰੀਤ ਸਿੰਘ ਖੱਖ ਹੈਗੇ ਨੇ ਐਸਐਸਪੀ ਰੂਰਲ ਦੇ, ਉਹਨਾਂ ਵੱਲੋਂ ਬੰਬ ਡਿਫਿਊਜ਼ ਟੀਮਾਂ ਵੀ ਮੌਕੇ ਤੇ ਭੇਜੀਆਂ ਸੀਗੀਆਂ।
ਜੀ
ਉਹਨਾਂ ਵੱਲੋਂ ਬੰਬ ਜਿਹੜਾ ਸੀਗਾ ਉਹਨੂੰ ਡਿਫਿਊਜ਼ ਵੀ ਕਰ ਦਿੱਤਾ ਗਿਆ। ਪਰ ਜਿਹੜਾ ਅਗਲਾ ਜਾਣਕਾਰੀ ਹੈਗੀ ਆ, ਉਹਦੇ ਬਾਰੇ ਹਜੇ ਜਾਣਕਾਰੀ ਨਹੀਂ ਦਿੱਤੀ ਗਈ ਵੀ ਇਹ ਕਿਸ ਵੱਲੋਂ ਇੱਥੇ ਰੱਖਿਆ ਗਿਆ ਜਾਂ ਕਿਸ ਮਨਸ਼ਾ ਦੇ ਨਾਲ ਇਹ ਗ੍ਰਨੇਡ ਇੱਥੇ ਆਇਆ ਹੈਗਾ ਜਾਂ ਪੁਰਾਣਾ ਕਿਤੇ ਪਿਆ ਸੀਗਾ।
ਜੀ
ਇਸ ਬਾਬਤ ਹਜੇ ਕੋਈ ਜਾਣਕਾਰੀ ਨਹੀਂ ਮਿਲੀ ਹੈਗੀ। ਇਸ ਬਾਰੇ ਜ਼ਰੂਰ ਜਾਣਕਾਰੀ ਹਾਸਲ ਕਰਾਂਗੇ, ਪਰ ਫਿਲਹਾਲ ਰਾਹਤ ਦੀ ਗੱਲ ਇਹ ਹੈ ਕਿ ਬੰਬ ਸਕੁਆਡ ਟੀਮਾਂ ਉੱਥੇ ਮੌਕੇ ਤੇ ਪਹੁੰਚੀਆਂ ਸੀ, ਉਹਨਾਂ ਨੇ ਬੰਬ ਡਿਫਿਊਜ਼ ਕਰ ਦਿੱਤਾ ਹੈਗਾ, ਪਰ ਫਿਲਹਾਲ ਸੁਖਾਵਾਂ ਮਾਹੌਲ ਹੈਗਾ ਇਸ ਵੇਲੇ।
ਤੁਰੰਤ ਜੀ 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 ਬਿਲਕੁਲ, ਜਿਵੇਂ ਕਿ ਸੁਰਿੰਦਰ, ਸਾਡੇ ਸਹਿਯੋਗੀ ਸੁਰਿੰਦਰ ਨੇ ਦੱਸਿਆ ਹੈ ਕਿ ਤੁਰੰਤ ਜਿਵੇਂ ਹੀ ਲੋਕਾਂ ਦੇ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਜਲੰਧਰ ਦਿਹਾਤੀ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਕ ਦੇ ਵੱਲੋਂ ਤੁਰੰਤ ਐਕਸ਼ਨ ਲੈ ਕੇ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚਾਈਆਂ ਜਾਂਦੀਆਂ ਨੇ। ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਜਾਂਦਾ ਹੈ ਤੇ ਨਾਲ ਹੀ ਪੁਲਿਸ ਦੇ ਵੱਲੋਂ ਤਲਾਸ਼ੀ ਅਭਿਆਨ ਵੀ ਜਾਰੀ ਕਰ ਦਿੱਤਾ ਜਾਂਦਾ ਹੈ ਤੇ ਬੰਬ ਸਕੁਏਡ ਟੀਮਾਂ ਨੂੰ ਵੀ ਮੌਕੇ ਤੇ ਬੁਲਾਇਆ ਜਾਂਦਾ ਹੈ। ਤਾਂ ਫਿਲਹਾਲ ਇਸ ਮਾਮਲੇ ਤੇ ਕੋਈ ਜਾਣਕਾਰੀ ਇਹ ਸਾਹਮਣੇ ਨਹੀਂ ਆਈ ਹੈ ਕਿ ਕਿਸ ਦੇ ਵੱਲੋਂ ਇਹ ਗ੍ਰਨੇਡ ਜਿਹੜਾ ਉੱਥੇ ਰੱਖਿਆ ਗਿਆ ਹੈ, ਪੁਰਾਣਾ ਕੋਈ ਇਹ ਗ੍ਰਨੇਡ ਉੱਥੇ ਪਿਆ ਹੋਇਆ ਹੈ ਜਾਂ ਕਿ ਕਿਸ ਦੇ ਵੱਲੋਂ ਇਹ ਪੂਰੀ ਚਲਾਕੀ ਕੀਤੀ ਗਈ ਆ, ਫਿਲਹਾਲ ਇਸ ਤੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ। ਪਰ ਦੱਸ ਦਈਏ ਕਿ ਹਰਕਮਲਪ੍ਰੀਤ ਸਿੰਘ ਖੱਖ ਦੇ ਵੱਲੋਂ ਮੌਕੇ ਤੇ ਪੁਲਿਸ ਨੂੰ ਉੱਥੇ ਭੇਜਿਆ ਜਾਂਦਾ ਹੈ ਤੇ ਨਾਲ ਹੀ ਪੁਲਿਸ ਦੇ ਵੱਲੋਂ ਸਰਚ ਅਭਿਆਨ ਵੀ ਜਾਰੀ ਕਰ ਦਿੱਤਾ ਜਾਂਦਾ ਹੈ। ਤਾਂ ਵੱਡੀ ਖਬਰ ਇਸ ਕਰਕੇ ਹੈ ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਕਈ ਬੰਬ ਧਮਾਕੇ ਸਾਹਮਣੇ ਆ ਚੁੱਕੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਲੋਕ ਡਰੇ ਹੋਏ ਨੇ। ਲੋਹੜੀ ਮਨਾ ਰਹੇ ਸੀ ਲੋਕ ਖੁਸ਼ੀ-ਖੁਸ਼ੀ ਕਿ ਇਸ ਦੌਰਾਨ ਲੋਕਾਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਬੰਬ ਧਮਾਕਾ ਹੋਇਆ ਸੀ, ਜਦੋਂ ਗੁਮਟਾਲਾ ਚੌਕੀ ਦੇ ਬਾਹਰ ਇੱਕ ਬੰਬ ਧਮਾਕਾ ਹੋਇਆ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਉਹ ਕਿਸੇ ਤਰ੍ਹਾਂ ਦਾ ਬੰਬ ਧਮਾਕਾ ਨਹੀਂ ਸੀਗਾ, ਬਲਕਿ ਕਾਰ ਦਾ ਰੈਗੂਲੇਟਰ ਜਿਹੜਾ ਆ ਉਹ ਫਟ ਗਿਆ ਸੀਗਾ, ਜਿਸ ਕਰਕੇ ਇਹ ਧਮਾਕਾ ਹੋਇਆ ਸੀ। ਪਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਨਵਾਂ ਅਪਡੇਟ ਲੋਕਾਂ ਸਾਹਮਣੇ ਲਿਆਇਆ ਜਾਂਦਾ ਹੈ, ਇਹ ਵੀ ਦੇਖਣਾ ਹੋਵੇਗਾ।
ਅੱਜ ਪਿੰਡ ਲੁਧਿਆਣਾ ਵਿੱਚ ਇੱਕ ਪੁਰਾਣਾ HE36 bomb ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇੱਥੇ ਪਿੰਡ 'ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਵ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤੇ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਸੀ।